ਇਹ ਆਪਣੀ ਓਮ ਸੰਜ ਫੈਕਟਰੀ, ਸ਼ਰਾਬ ਫੈਕਟਰੀ ਜੀ, ਪਿੰਡ ਮਸ਼ਾਣੇ ਜੀ। ਦਿਨ ਸ਼ਨੀਵਾਰ, ਤਰੀਕ 18 ਜੀ, 18 ਤਰੀਕ, 8:57 ਦਾ ਟਾਈਮ ਆ ਜੀ। ਜੋ ਵੀ ਪਲਾਂਟਾਂ ਦਾ ਇਹਨਾਂ ਦਾ ਗੰਦਾ ਪਾਣੀ ਹੁੰਦਾ ਜੀ ਤੇ ਰਿਜੈਕਟ ਪਾਣੀ, ਕਾਲਾ ਪਾਣੀ ਫੈਕਟਰੀ ਦਾ ਜੋ ਵੀ ਹੈ ਜੀ, ਇਹ ਸਾਰਾ ਪਾਣੀ ਨਾਲੇ ਵਿੱਚ ਕੱਢਦੇ ਆ ਜੀ ਰਾਤ ਨੂੰ। ਆਹ ਦੇਖੋ, ਇਹਨਾਂ ਨੇ ਉਧਰੋਂ ਪਾਈਪ ਪਾ ਰੱਖੀ ਹੈ ਜੀ ਝੁੱਗੀਆਂ ਕੋਲ ਦੀ, ਇਹ ਓਮ ਸੰਜ ਫੈਕਟਰੀ ਦੀਆਂ ਝੁੱਗੀਆਂ। ਆਹ ਦੇਖੋ, ਸਾਰਾ ਇਹਨਾਂ ਨੇ ਪਾਣੀ ਇੱਥੇ ਇਕੱਠਾ ਕਰ ਰੱਖਿਆ ਜੀ। ਆਹ ਦੇਖੋ, ਸਾਰਾ ਪਾਣੀ ਇਕੱਠਾ ਕਰੀ ਬੈਠੇ ਆ। ਆਹ ਤੁਹਾਨੂੰ ਦਿਖਾਉਣੇ ਆ ਜੀ। ਆਹ ਦੇਖੋ ਜੀ, ਆਹ ਪਾਣੀ ਆ ਗਿਆ ਜੀ। ਇਹਨਾਂ ਨੇ ਚੰਗੀ ਤਰ੍ਹਾਂ ਖਾਲ ਬਣਾ ਰੱਖਿਆ ਇੱਥੇ ਪੂਰਾ ਜੀ। ਦੇਖੋ, ਇਕੱਠਾ ਕਰਕੇ ਪਾਣੀ ਇਧਰੋਂ ਖਾਲ ਬਣਾ ਰੱਖਿਆ ਜੀ। ਆਹ ਦੇਖੋ, ਇਹ ਓਮ ਸੰਜ ਫੈਕਟਰੀ ਵਿੱਚੋਂ ਪਾਣੀ ਆਉਂਦਾ ਜੀ ਤੇ ਨਾਲੇ ਵਿੱਚ ਜਾ ਰਿਹਾ, ਤੁਹਾਨੂੰ ਇਹ ਵੀ ਦਿਖਾ ਰਹੇ ਹਾਂ ਜੀ। ਪ੍ਰਦੂਸ਼ਣ ਬੋਰਡ ਤੇ ਜੰਗਲਾਤ ਮਹਿਕਮੇ ਦੇ ਇਹਦੇ ਵੱਲ ਕੋਈ ਧਿਆਨ ਨਹੀਂਗਾ। ਤੇ ਇਹ ਪਾਣੀ ਬਲਵੰਤ ਸਿੰਘ ਗਿੱਲ ਕਢਾਉਂਦਾ ਜੀ ਰਾਤ ਨੂੰ ਪਾਣੀ। ਜੋ ਵੀ ਗੰਦਾ ਪਾਣੀ ਹੁੰਦਾ ਫੈਕਟਰੀ ਦਾ ਜਾਂ ਰਿਜੈਕਟ ਪਾਣੀ ਹੁੰਦਾ, ਕਾਲਾ ਪਾਣੀ, ਉਹ ਸਾਰਾ ਰਾਤ ਨੂੰ ਇਹ ਨਾਲੇ ਵਿੱਚ ਕੱਢਦੇ ਆ ਜੀ ਤੇ ਦਿਨੇ ਅੰਦਰ ਬੋਰਾਂ ਵਿੱਚ ਪਾਉਂਦੇ ਆ ਜੀ। ਇਹਨਾਂ ਦਾ ਡੇਲੀ ਦਾ ਹੀ ਕੰਮ ਆ, ਕਿਸੇ ਪ੍ਰਸ਼ਾਸਨ ਦਾ ਇਹਨਾਂ ਵੱਲ ਕੋਈ ਧਿਆਨ ਨਹੀਂਗਾ। ਆ ਤੁਹਾਨੂੰ ਜਾਂ ਪੈਂਦਾ ਨਾਲੇ ਵਿੱਚ ਵੀ ਜਾਂਦਾ ਦਿਖਾਵਾਂਗੇ ਜੀ ਪਾਣੀ। ਸੇਮ ਨਾਲੇ ਨੂੰ ਜਾ ਰਿਹਾ ਪਾਣੀ। ਦੇਖੋ, ਰਸਤੇ ਵਿੱਚੋਂ ਇਹਨਾਂ ਨੇ ਖਾਲ ਬਣਾ ਰੱਖਿਆ ਜੀ। ਤੁਹਾਨੂੰ ਦਿਖਾਉਣੇ ਆ ਨਾਲੇ ਵਿੱਚ ਵੀ ਪਾਣੀ ਪੈਂਦਾ। ਆਹ ਦੇਖੋ, ਆਹ ਦੇਖੋ, ਪਾਣੀ ਆ ਜਾ ਰਿਹਾ। ਆਹ ਦੇਖੋ ਜੀ, ਆਹ ਦੇਖੋ ਜੀ, ਇਹ ਪਾਣੀ ਆ ਰਿਹਾ ਇਧਰੋਂ। ਆਹ ਦੇਖੋ, ਨਾਲੇ ਦੇ ਵਿੱਚ ਪੈਂਦਾ ਪਾਣੀ ਦਿਖਾਉਣੇ ਆ ਜੀ। ਆਹ ਦੇਖੋ, ਆਹ ਦੇਖੋ, ਸਾਰਾ ਪਾਣੀ ਨਾਲੇ ਵਿੱਚ ਜਾ ਰਿਹਾ ਜੀ, ਤੁਹਾਨੂੰ ਦਿਖਾ ਰਹੇ ਹਾਂ ਜੀ। ਆਹ ਦੇਖੋ ਜੀ, ਇਹ ਸਾਰਾ ਫੈਕਟਰੀ ਦਾ ਗੰਦਾ ਪਾਣੀ ਆ ਜੋ ਰਾਤ ਨੂੰ ਇਹ ਸਾਰਾ ਨਾਲੇ ਵਿੱਚ ਕੱਢਦੇ ਆ ਜੀ। ਤੁਹਾਨੂੰ ਚੰਗੀ ਤਰ੍ਹਾਂ ਦਿਖਾ ਰਹੇ ਹਾਂ ਜੀ, ਨਾਲੇ ਵਿੱਚ ਪਾਣੀ ਜਾਂਦਾ। ਆਹ ਦੇਖੋ ਜੀ, ਇਹ ਆਪਣਾ ਨਾਲਾ ਆ ਗਿਆ ਜੀ। ਆਹ ਦੇਖੋ, ਇਹ ਨਾਲਾ ਆ ਗਿਆ ਜੀ। ਦੇਖੋ, ਨਾਲੇ ਵਿੱਚ ਪਾਣੀ ਜਾ ਰਿਹਾ ਜੀ। ਆਹ ਦੇਖੋ ਜੀ, ਇਹ ਪਾਣੀ ਨਾਲੇ ਵਿੱਚ ਪੈ ਰਿਹਾ ਜੀ। ਆਹ ਦੇਖੋ ਜੀ, ਨਾਲੇ ਦੇ ਵਿੱਚ ਪੂਰਾ ਚੰਗੀ ਤਰ੍ਹਾਂ ਪਾਣੀ ਬਹੁਤ ਤੇਜ਼ ਵਹਾਅ ਨਾਲ ਜਾ ਰਿਹਾ ਜੀ ਇਹਨਾਂ ਦਾ, ਓਮ ਸੰਜ ਫੈਕਟਰੀ ਦਾ ਜੀ। ਕਾਲਾ ਪਾਣੀ ਜੋ ਗੰਦਾ ਪਾਣੀ ਹੈ ਸਾਰਾ ਨਾਲੇ ਦੇ ਵਿੱਚ ਕੱਢਦੇ ਆ ਜੀ, ਸੇਮ ਨਾਲੇ ਵਿੱਚ। ਕਿਸੇ ਦਾ ਇਹਨਾਂ ਵੱਲ ਕੋਈ ਧਿਆਨ ਨਹੀਂ। ਆਹ ਦੇਖੋ ਜੀ, ਇਹ ਰਸਤਾ ਸਾਰਾ ਫਿੱਟ। ਓਕੇ ਜੀ, ਸਤਿ ਸ਼੍ਰੀ ਅਕਾਲ।
ਮੈਂ ਜਸਵੀਰ ਸਿੰਘ ਮਛਾਣਾ, ਓਮ ਸੰਜ ਫੈਕਟਰੀ ਮਛਾਣੇ ਤੋਂ ਸ਼ਰਾਬ ਦੀ ਲੱਗੀ ਆ, ਉਹਦਾ ਤੁਹਾਨੂੰ ਗੁੰਡਾ ਰਾਜ ਦਿਖਾਉਣਾ ਕਿ ਜਿਹੜਾ ਉਹਦਾ ਵਿੱਚੋਂ ਬਾਇਲਰਾਂ ਬੂਲਰਾਂ ਦਾ ਸਾਰਾ ਗੰਦਾ ਪਾਣੀ ਉਹ ਸ਼ਰੇਆਮ ਨਾਲੇ ਦੇ ਵਿੱਚ ਸਿੱਟਦੇ ਆ। ਦਿਨੇ ਉਹ ਥੋੜ੍ਹਾ ਬਹੁਤਾ ਜਿਹੜਾ ਹੈਗਾ ਆਸੇ ਪਾਸੇ ਸਟਾਕ ਕਰਕੇ ਨਾਲੇ ਦੇ ਵਿੱਚ ਕਰਦੇ ਆ। ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆ, ਇਹਨਾਂ ਨੂੰ ਬਣਦੀ ਤੋਂ ਬਣਦੀ ਕਾਰ ਕੀਤੀ। ਇਹ ਸ਼ਰਾਬ ਫੈਕਟਰੀ ਵਾਲੇ, ਓਮ ਸੰਜ ਫੈਕਟਰੀ 'ਚ ਮੁਲਾਜ਼ਮ ਲੱਗਿਆ ਕੋਈ, ਉਹ ਸ਼ਰੇਆਮ ਲੋਕਾਂ ਨਾਲ ਧੱਕਾ ਕਰਦਾ। ਜੇ ਉਹਨੂੰ ਅਸੀਂ ਅਪੀਲ ਕਰਦੇ ਹਾਂ, ਕੋਈ ਬੇਨਤੀ ਕਰਦੇ ਹਾਂ ਤੇ ਅੱਗੋਂ ਗਲ ਪੈਂਦੇ ਆ। ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ, ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ। ਜੇ ਤੁਸੀਂ ਕਹੋ ਅਸੀਂ ਲਾਈਵ ਇਸ ਸਮੇਂ ਉਸ ਦੇ ਵਿੱਚ ਖੜ੍ਹੇ ਹਾਂ, ਪਾਣੀ ਸ਼ਰੇਆਮ ਚੱਲੀ ਜਾਂਦਾ। ਬੜੀ ਮੁਸੀਬਤ ਨਾਲ ਅਸੀਂ ਜਾ ਕੇ ਇਹ ਵੀਡੀਓ ਬਣਾਈ ਹੈ। ਦਰਖਤਾਂ ਦੇ ਵਿੱਚ ਜਾ ਕੇ ਬੰਦੇ ਨੂੰ ਉੱਥੇ ਪਤਾ ਹੀ ਨਹੀਂ ਲੱਗਦਾ। ਇਸ ਕਰਕੇ ਇਹ ਜਿਹੜੇ ਕੋਈ ਜੰਗਲਾਤ ਮਹਿਕਮੇ ਨੂੰ ਇਸ ਤੋਂ ਪਹਿਲਾਂ ਗੰਦਾ ਇੰਨਾ ਗਾਰਾ ਮਿੱਟੀ ਸਿੱਟਿਆ ਸੀ, ਗੰਦ ਫੂਸ ਇੱਥੇ, ਅਸੀਂ ਉਹ ਵੀ ਬੇਨਤੀ ਕਰ ਜੰਗਲਾਤ ਮਹਿਕਮੇ ਨੇ ਥੋੜ੍ਹੀ ਜਿਹੀ ਕਾਰਵਾਈ ਕਰਕੇ ਆਪਦੀ ਸਖਤੀ ਕਰਕੇ ਉਹਦਾ ਚੁਕਾਤਾ ਜੀ। ਤੇ ਸਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਇਹਨਾਂ ਤੋਂ ਸਖਤ ਤੋਂ ਸਖਤ ਕਰੇ। ਗੰਦੀ ਸਾਡੇ ਤਾਂ ਮੁਸੀਬਤ, ਖੁਰਕ ਮੱਛਰ ਇੰਨਾ ਜ਼ਿਆਦਾ ਹੋਇਆ ਪਿਆ, ਬਿਮਾਰੀਆਂ ਦਾ ਭਿਆਨਕ ਬਹੁਤ ਡਰ ਆ। ਹੱਥ ਬੰਨ੍ਹ ਕੇ ਬੇਨਤੀ ਹੈ ਜੀ ਪ੍ਰਸ਼ਾਸਨ ਨੂੰ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।